ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੀਰਤ ਤੁਹਾਡਾ ਸਵਾਗਤ ਕਰਦੀ ਹਾਂ ਸਾਡੇ YouTube channel Best Career Guide for Punjabi ਤੋਂ। ਲੁਧਿਆਣਾ ਪੰਜਾਬ ਦਾ ਇੱਕ ਬਹੁਤ ਵੱਡਾ ਅਤੇ ਮਸ਼ਹੂਰ ਸ਼ਹਿਰ ਹੈ। ਇੱਥੇ ਮਹਾਰਾਜਾ ਰਣਜੀਤ ਸਿੰਘ ਜੰਗੀ ਅਜਾਇਬ ਘਰ ਇੱਥੋਂ ਦਾ ਸਭ ਤੋਂ ਪ੍ਰਸਿੱਧ ਟੂਰਿਸਟ ਪਲੇਸ ਹੈ। ਇਸ ਤੋਂ ਇਲਾਵਾ ਪੰਜਾਬ ਰਾਜ ਦਾ ਲੁਧਿਆਣਾ ਸ਼ਹਿਰ ਵੀ ਸਿੱਖਿਆ ਦਾ ਕੇਂਦਰ ਹੈ। ਲੁਧਿਆਣਾ ਨੂੰ ਪੰਜਾਬ ਦਾ ਇੱਕ ਉਦਯੋਗਿਕ ਸ਼ਹਿਰ ਵੀ ਮੰਨਿਆ ਜਾਂਦਾ ਹੈ ਅਤੇ ਨਾਲ ਹੀ ਹੁਣ ਲੁਧਿਆਣਾ ਸਿੱਖਿਆ ਦੇ ਖੇਤਰ ਵਿੱਚ ਇੱਕ ਵਿਕਸਿਤ ਅਤੇ ਮਜ਼ਬੂਤ ਖੇਤਰ ਬਣ ਗਿਆ ਹੈ। ਅੱਜ ਆਧੁਨਿਕ ਸਕੂਲਾਂ ਦੇ ਨਾਲ ਨਾਲ ਇੱਥੇ ਬਹੁਤ ਸਾਰੀਆਂ ਸੁੰਦਰਤਾ ਅਕੈਡਮੀਆਂ ਵੀ ਖੁੱਲ੍ਹੀਆਂ ਹਨ। ਅਜਿਹੀ ਸਥਿਤੀ ਵਿੱਚ ਜੇ ਤੁਸੀਂ ਪੰਜਾਬ ਦੇ ਲੁਧਿਆਣਾ ਵਿੱਚ ਇੱਕ ਸੁੰਦਰਤਾ ਅਕੈਡਮੀ ਦੀ ਭਾਲ ਕਰ ਰਹੇ ਹੋ, ਤਾਂ ਆਓ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਲੁਧਿਆਣਾ ਦੀਆਂ ਤਿੰਨ ਸਭ ਤੋਂ ਵਧੀਆ ਅਕੈਡਮੀਜ਼ ਬਾਰੇ ਦੱਸਾਂਗੇ, ਜਿੱਥੇ ਐਕਸਪੀਰੀਅੰਸ ਟ੍ਰੇਨਰਸ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ ਅਤੇ ਹੰਡਰਡ ਪਰਸੈਂਟ ਜੋਬ ਪਲੇਸਮੈਂਟ ਦਿੱਤੀ ਜਾਂਦੀ ਹੈ। ਇਹਨਾਂ ਸਭ ਤੋਂ ਵਧੀਆ ਅਕੈਡਮੀਜ਼ ਦੀ ਚੋਣ ਟ੍ਰੇਨਿੰਗ ਕੁਆਲਿਟੀ, ਜੋਬ ਪਲੇਸਮੈਂਟ ਅਤੇ ਸਟੂਡੈਂਟ ਰਿਵਿਊ ਦੇ ਆਧਾਰ 'ਤੇ ਕੀਤੀ ਗਈ ਹੈ। ਆਓ ਵੀਡੀਓ ਸ਼ੁਰੂ ਕਰੀਏ ਅਤੇ ਤੁਹਾਨੂੰ ਲੁਧਿਆਣਾ ਦੀਆਂ ਤਿੰਨ ਸਭ ਤੋਂ ਵਧੀਆ ਸੁੰਦਰਤਾ ਅਕੈਡਮੀਆਂ ਬਾਰੇ ਜਾਣਕਾਰੀ ਪ੍ਰਦਾਨ ਕਰੀਏ। ਲੁਧਿਆਣਾ ਵਿੱਚ ਤਿੰਨ ਸਭ ਤੋਂ ਵਧੀਆ ਬਿਊਟੀ ਅਕੈਡਮੀਜ਼ ਹਨ: Orane International Ludhiana, ninety nine Institute of Beauty and Wellness Ludhiana, Clara International Beauty Academy Ludhiana. ਹੁਣ ਅਸੀਂ ਤੁਹਾਨੂੰ ਇਹਨਾਂ ਅਕੈਡਮੀਆਂ ਬਾਰੇ ਡਿਟੇਲ ਵਿੱਚ ਜਾਣਕਾਰੀ ਪ੍ਰਦਾਨ ਕਰਦੇ ਹਾਂ। Orane International Academy Ludhiana. Orane International Ludhiana ਸੁੰਦਰਤਾ ਕੋਰਸਾਂ ਲਈ ਪਹਿਲੇ ਸਥਾਨ 'ਤੇ ਆਉਂਦੀ ਹੈ। ਓਰੇਨ ਇੰਟਰਨੈਸ਼ਨਲ ਲੁਧਿਆਣਾ ਵਿੱਚ ਪ੍ਰੋਫੈਸ਼ਨਲ ਟ੍ਰੇਨਰਸ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਸ ਦੇ ਨਾਲ ਓਰੇਨ ਇੰਟਰਨੈਸ਼ਨਲ ਲੁਧਿਆਣਾ ਬ੍ਰਾਂਚ ਵਿੱਚ ਪੈਂਤੀ ਤੋਂ ਚਾਲੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਸ ਕਰਕੇ ਇੱਥੇ ਐਡਮਿਸ਼ਨ ਆਸਾਨੀ ਨਾਲ ਮਿਲ ਜਾਂਦਾ ਹੈ। ਜੇ ਅਸੀਂ ਓਰੇਨ ਇੰਟਰਨੈਸ਼ਨਲ ਅਕੈਡਮੀ ਲੁਧਿਆਣਾ ਵਿੱਚ ਕਰਵਾਏ ਜਾਣ ਵਾਲੇ ਪੂਰੇ ਬਿਊਟੀ ਪਾਰਲਰ ਕੋਰਸ ਦੀ ਫੀਸ ਦੀ ਗੱਲ ਕਰੀਏ, ਤਾਂ ਇਹ ਲਗਭਗ ਚਾਰ ਲੱਖ ਤੋਂ ਲੈ ਕੇ ਪੰਜ ਲੱਖ ਰੁਪਏ ਤੱਕ ਹੈ ਅਤੇ ਇਸ ਦੀ ਮਿਆਦ ਇੱਕ ਸਾਲ ਹੈ। ਓਰੇਨ ਇੰਟਰਨੈਸ਼ਨਲ ਲੁਧਿਆਣਾ ਵਿੱਚ ਸੌ ਤੋਂ ਵੱਧ ਬਿਊਟੀ ਕੋਰਸਸ ਕਰਵਾਏ ਜਾਂਦੇ ਹਨ। ਇਸ ਲਈ ਇੱਥੇ ਸਟੂਡੈਂਟਸ ਪੂਰੇ ਬਿਊਟੀ ਪਾਰਲਰ ਕੋਰਸਾਂ ਤੋਂ ਇਲਾਵਾ makeup course, hair course, skin course, nail course ਆਦਿ ਕਰ ਸਕਦੇ ਹਨ। ਓਰੇਨ ਇੰਟਰਨੈਸ਼ਨਲ ਅਕੈਡਮੀ ਲੁਧਿਆਣਾ ਬ੍ਰਾਂਚ ਦੀ ਪਲੇਸਮੈਂਟ ਅਤੇ ਇੰਟਰਨਸ਼ਿਪ ਵੀ ਓਰੇਨ ਦੀਆਂ ਹੋਰ ਬ੍ਰਾਂਚਾਂ ਦੇ ਮੁਕਾਬਲੇ ਚੰਗੀ ਹੈ ਅਤੇ ਇੱਥੋਂ ਕੋਰਸ ਕਰਨ ਵਾਲੇ ਕੁਝ ਸਟੂਡੈਂਟਸ ਨੂੰ ਹੀ ਆਪਣੇ ਆਪ ਜੋਬ ਲੱਭਣੀ ਪੈਂਦੀ ਹੈ। ਓਰੇਨ ਇੰਟਰਨੈਸ਼ਨਲ ਲੁਧਿਆਣਾ ਤੋਂ ਕੋਰਸ ਕਰਨ ਵਾਲੇ ਸਟੂਡੈਂਟਸ ਦਾ ਕਹਿਣਾ ਹੈ ਕਿ ਇੱਥੇ ਟ੍ਰੇਨਰਸ ਬਹੁਤ ਜ਼ਿਆਦਾ ਵਿਦਿਆਰਥੀਆਂ ਨੂੰ ਇੱਕ ਬੈਚ ਵਿੱਚ ਲੈਂਦੇ ਹਨ, ਜਿਸ ਕਰਕੇ ਟ੍ਰੇਨਿੰਗ ਦੌਰਾਨ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਟ੍ਰੇਨਰਸ ਵੀ ਸਾਰੇ ਸਟੂਡੈਂਟਸ 'ਤੇ ਧਿਆਨ ਨਹੀਂ ਦੇ ਪਾਉਂਦੇ। ਵਿਦਿਆਰਥੀਆਂ ਨੂੰ ਓਰੇਨ ਇੰਟਰਨੈਸ਼ਨਲ ਲੁਧਿਆਣਾ ਬਾਰੇ ਵਧੇਰੇ ਜਾਣਕਾਰੀ ਲਈ ਸਕਰੀਨ 'ਤੇ ਦਿੱਤੇ ਪਤੇ 'ਤੇ ਜਾਣਾ ਚਾਹੀਦਾ ਹੈ। Ninety nine Institute of Beauty and Wellness Ludhiana. Ninety nine Institute of Beauty and Wellness Ludhiana beauty course ਲਈ ਦੂਜੇ ਨੰਬਰ 'ਤੇ ਆਉਂਦੀ ਹੈ। Ninety nine Institute of Beauty and Wellness Ludhiana ਵਿੱਚ ਸਿਖਲਾਈ ਵੀ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸ ਟ੍ਰੇਨਰ ਦੁਆਰਾ ਦਿੱਤੀ ਜਾਂਦੀ ਹੈ। Ninety nine Institute of Beauty and Wellness Ludhiana ਦੀ ਇੱਕ ਬੈਚ ਵਿੱਚ ਤੀਹ ਤੋਂ ਪੈਂਤੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ।
Ninety nine Institute of Beauty and Wellness Ludhiana ਵਿੱਚ ਪੂਰੇ ਬਿਊਟੀ ਪਾਰਲਰ ਕੋਰਸ ਦੀ ਫੀਸ ਚਾਰ ਲੱਖ ਰੁਪਏ ਹੈ ਅਤੇ ਇਸ ਦੀ ਡਿਊਰੇਸ਼ਨ ਇੱਕ ਸਾਲ ਹੈ। Students ninety nine Institute of Beauty and Wellness Ludhiana ਤੋਂ ਪੂਰੇ ਬਿਊਟੀ ਪਾਰਲਰ ਕੋਰਸ ਦੇ ਨਾਲ ਡਿਪਲੋਮਾ ਕੋਰਸ ਅਤੇ ਕਈ ਤਰ੍ਹਾਂ ਦੇ ਸ਼ਾਰਟ ਟਰਮ ਕੋਰਸ ਕਰ ਸਕਦੇ ਹਨ। Ninety nine Institute of Beauty and Wellness Ludhiana branch the placement ਅਤੇ ਇੰਟਰਨਸ਼ਿਪ ਵੀ ਇਸ ਦੀਆਂ ਹੋਰ ਬ੍ਰਾਂਚਾਂ ਦੇ ਮੁਕਾਬਲੇ ਵਧੀਆ ਹੈ ਅਤੇ ਇੱਥੋਂ ਕੋਰਸ ਕਰਨ ਵਾਲੇ ਕੁਝ ਸਟੂਡੈਂਟਸ ਨੂੰ ਹੀ ਆਪਣੇ ਆਪ ਜੋਬ ਲੱਭਣੀ ਪੈਂਦੀ ਹੈ। ਜੇ ਤੁਸੀਂ ninety nine Institute of Beauty and Wellness Ludhiana ਬਾਰੇ ਵਧੇਰੇ ਜਾਣਕਾਰੀ ਚਾਹੁੰਦੇ ਹੋ, ਤਾਂ ਤੁਸੀਂ ਸਕਰੀਨ ਤੇ ਦਿੱਤੇ ਪਤੇ ਤੇ ਜਾ ਸਕਦੇ ਹੋ। ਤੀਜੇ ਨੰਬਰ ਤੇ ਆਉਂਦੀ ਹੈ Clara International Beauty Academy Ludhiana. Clara International Beauty Academy Ludhiana Ludhiana ਵਿੱਚ ਬਿਊਟੀ ਕੋਰਸ ਲਈ ਤੀਜੇ ਨੰਬਰ ਤੇ ਆਉਂਦੀ ਹੈ। Clara International Beauty Academy Ludhiana branch ਵਿੱਚ ਹੋਰ ਬ੍ਰਾਂਚਾਂ ਨਾਲੋਂ ਜ਼ਿਆਦਾ ਐਕਸਪੀਰੀਅੰਸ ਟ੍ਰੇਨਰ ਹਨ। Clara International Beauty Academy Ludhiana ਦੇ ਇੱਕ ਬੈਚ ਵਿੱਚ ਚਾਲੀ ਤੋਂ ਪੰਜਾਹ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਸ ਅਕੈਡਮੀ ਵਿੱਚ ਪੂਰੇ ਬਿਊਟੀ ਪਾਰਲਰ ਕੋਰਸ ਦੀ ਡਿਊਰੇਸ਼ਨ ਛੇ ਤੋਂ ਦਸ ਮਹੀਨੇ ਹੁੰਦੀ ਹੈ ਅਤੇ ਇਸ ਦੀ ਫੀਸ ਲਗਭਗ ਤਿੰਨ ਲੱਖ ਤੋਂ ਚਾਰ ਲੱਖ ਰੁਪਏ ਹੈ। ਵਿਦਿਆਰਥੀ Clara International Beauty Academy Ludhiana ਤੋਂ makeup course, hair course, nail course, skin course ਕਰ ਸਕਦੇ ਹਨ। Clara International Beauty Academy Ludhiana ਦੀ ਲੁਧਿਆਣਾ ਵਿੱਚ ਸਿਰਫ ਇੱਕ ਹੀ ਬ੍ਰਾਂਚ ਹੈ। Clara International Beauty Academy Ludhiana ਦੀ ਪਲੇਸਮੈਂਟ ਵੀ ਵਧੀਆ ਹੈ। ਇੱਥੋਂ ਕੋਰਸ ਕਰਨ ਤੋਂ ਬਾਅਦ ਸਿਰਫ ਕੁਝ ਵਿਦਿਆਰਥੀਆਂ ਨੂੰ ਹੀ ਨੌਕਰੀ ਖੁਦ ਲੱਭਣੀ ਪੈਂਦੀ ਹੈ। ਜੇ ਤੁਸੀਂ Clara International Beauty Academy Ludhiana ਬਾਰੇ ਹੋਰ ਜਾਣਕਾਰੀ ਚਾਹੁੰਦੇ ਹੋ, ਤਾਂ ਤੁਸੀਂ ਸਕਰੀਨ ਤੇ ਦਿੱਤੇ ਪਤੇ ਤੇ ਜਾ ਸਕਦੇ ਹੋ। ਦੋਸਤੋ, ਜੇ ਤੁਸੀਂ ਬਿਊਟੀ ਪਾਰਲਰ ਕੋਰਸ ਵਿੱਚ ਮਾਹਰ ਬਣਨਾ ਚਾਹੁੰਦੇ ਹੋ, ਤਾਂ ਅਸੀਂ ਅੱਜ ਤੁਹਾਨੂੰ ਭਾਰਤ ਦੀਆਂ ਟੌਪ ਤਿੰਨ ਬਿਊਟੀ ਅਕੈਡਮੀਜ਼ ਦੇ ਕੋਰਸ ਦੀ ਸਿਫਾਰਿਸ਼ ਕਰਾਂਗੇ। ਭਾਰਤ ਦੀ ਟੌਪ ਅਕੈਡਮੀਜ਼ ਵਿੱਚ ਤੁਹਾਨੂੰ ਬਹੁਤ ਹੀ ਪ੍ਰੋਫੈਸ਼ਨਲ ਟ੍ਰੇਨਰਸ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਸ ਕਰਕੇ ਤੁਸੀਂ ਬਿਊਟੀਸ਼ੀਅਨ ਵੀ ਬਣ ਸਕਦੇ ਹੋ ਅਤੇ ਮੇਕਅਪ ਆਰਟਿਸਟ ਵੀ ਬਣ ਸਕਦੇ ਹੋ, ਜਿਸ ਨਾਲ ਤੁਹਾਨੂੰ ਵਿਦੇਸ਼ਾਂ ਦੇ ਵੱਡੇ ਬਿਊਟੀ ਬ੍ਰਾਂਡ ਤੁਹਾਨੂੰ ਨੌਕਰੀ ਪ੍ਰਦਾਨ ਕਰਨਗੇ। ਜੇ ਅਸੀਂ ਭਾਰਤ ਦੀਆਂ ਚੋਟੀ ਦੀਆਂ ਸੁੰਦਰਤਾ ਕੋਰਸ ਪੇਸ਼ ਕਰਨ ਵਾਲੀਆਂ ਅਕੈਡਮੀਆਂ ਤੋਂ ਬਿਊਟੀ ਪਾਰਲਰ ਕੋਰਸ ਕਰਨਾ ਚਾਹੁੰਦੇ ਹੋ, ਤਾਂ ਹੇਠਾਂ ਅਸੀਂ ਭਾਰਤ ਦੇ ਟੌਪ ਤਿੰਨ ਬਿਊਟੀ ਪਾਰਲਰ ਕੋਰਸ ਕਰਨ ਵਾਲੀ ਅਕੈਡਮੀਜ਼ ਬਾਰੇ ਜਾਣਕਾਰੀ ਦਿੱਤੀ ਹੈ। ਇਹ ਪੂਰੇ ਭਾਰਤ ਵਿੱਚ ਚੋਟੀ ਦੀਆਂ ਤਿੰਨ ਸੁੰਦਰਤਾ ਅਕੈਡਮੀਆਂ ਹਨ, ਜਿੱਥੋਂ ਵਿਦਿਆਰਥੀ ਕੋਰਸ ਕਰਕੇ ਬਹੁਤ ਹਾਈਲੀ ਪ੍ਰੋਫੈਸ਼ਨਲ ਬਿਊਟੀਸ਼ੀਅਨ ਜਾਂ ਮੇਕਅਪ ਆਰਟਿਸਟ ਬਣ ਸਕਦੇ ਹਨ। ਭਾਰਤ ਦੀਆਂ ਤਿੰਨ ਟੌਪ ਅਕੈਡਮੀਜ਼ ਜੋ ਬਿਊਟੀ ਕੋਰਸਸ ਕਰਵਾਉਂਦੀਆਂ ਹਨ, ਉਹਨਾਂ ਵਿੱਚ ਪਹਿਲੇ ਨੰਬਰ ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ। ਇਸ ਅਕੈਡਮੀ ਨੂੰ ਹਾਈ ਟ੍ਰੇਨਿੰਗ ਕੁਆਲਿਟੀ ਅਤੇ ਬੈਸਟ ਜੌਬ ਪਲੇਸਮੈਂਟ ਕਰਕੇ ਲਗਾਤਾਰ ਪੰਜ ਵਾਰ ਬੈਸਟ ਅਕੈਡਮੀ ਦਾ ਅਵਾਰਡ ਮਿਲਿਆ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਹਾਈ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸ ਟ੍ਰੇਨਰਸ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਟ੍ਰੇਨਿੰਗ ਕੁਆਲਿਟੀ ਹਾਈ ਰੱਖਣ ਲਈ ਇੱਕ ਬੈਚ ਵਿੱਚ ਬਾਰਾਂ ਤੋਂ ਪੰਦਰਾਂ ਸਟੂਡੈਂਟਸ ਨੂੰ ਰੱਖਿਆ ਜਾਂਦਾ ਹੈ, ਤਾਂ ਜੋ ਇੱਕ ਇੱਕ ਬੱਚੇ ਤੇ ਫੋਕਸ ਹੋ ਸਕੇ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦਾ ਮਾਸਟਰ ਇਨ ਕੋਸਮੈਟੋਲੋਜੀ ਕੋਰਸ ਅਤੇ Master in International Cosmetology course India ਦਾ ਸਭ ਤੋਂ ਬੈਸਟ ਕੋਸਮੈਟੋਲੋਜੀ ਕੋਰਸ ਮੰਨਿਆ ਗਿਆ ਹੈ। ਇੱਥੇ ਪੂਰੇ ਇੰਡੀਆ ਦੇ ਨਾਲ ਨਾਲ ਨੇਪਾਲ, ਭੂਟਾਨ, ਬੰਗਲਾਦੇਸ਼ ਅਤੇ ਆਸਟ੍ਰੇਲੀਆ ਵਰਗੇ ਦੇਸ਼ਾਂ ਤੋਂ ਸਟੂਡੈਂਟਸ ਟ੍ਰੇਨਿੰਗ ਲਈ ਆਉਂਦੇ ਹਨ। ਮੇਰੀ ਬਿੰਦੀਆ International Academy makeup course, beauty course, eyelash extension course, hair course, nails course, microblading course ਅਤੇ ਇੰਟਰਨੈਸ਼ਨਲ ਕੋਰਸਸ ਦੇ ਲਈ ਇੰਡੀਆ ਦੀ ਬੈਸਟ ਅਕੈਡਮੀ ਮੰਨੀ ਗਈ ਹੈ। ਇੰਨਾ ਹੀ ਨਹੀਂ, ਵਿਦੇਸ਼ਾਂ ਦੀਆਂ ਵੱਡੀਆਂ ਕੰਪਨੀਆਂ ਵਿੱਚ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੇ ਇੰਟਰਨੈਸ਼ਨਲ ਕੋਰਸਸ ਦੀ ਕਾਫੀ ਡਿਮਾਂਡ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਆਪਣੇ ਡਿਪਲੋਮਾ ਅਤੇ ਮਾਸਟਰ ਕੋਰਸ ਵਿੱਚ ਹੰਡਰਡ ਪਰਸੈਂਟ ਜੋਬ ਪਲੇਸਮੈਂਟ ਦੇ ਲਈ ਫੇਮਸ ਹੈ।
ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਇੰਟਰਨੈਸ਼ਨਲ ਕੋਰਸਿਸ ਕਰਕੇ students United States, Canada, Europe, Australia, Singapore, Maldives, Dubai ਅਤੇ ਹੋਰ ਵੀ ਕਈ ਦੇਸ਼ਾਂ ਵਿੱਚ ਜੌਬ ਕਰ ਸਕਦੇ ਹਨ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੀਆਂ ਦੋ ਬ੍ਰਾਂਚਾਂ ਹਨ। ਇਸ ਦੀ ਇੱਕ ਬ੍ਰਾਂਚ ਨੋਇਡਾ ਸੈਕਟਰ ਅਠਾਰਾਂ ਮੈਟਰੋ ਸਟੇਸ਼ਨ ਦੇ ਨੇੜੇ ਹੈ ਤੇ ਦੂਜੀ ਬ੍ਰਾਂਚ ਦਿੱਲੀ ਦੇ ਰਾਜੌਰੀ ਗਾਰਡਨ ਮੈਟਰੋ ਸਟੇਸ਼ਨ ਦੇ ਨੇੜੇ ਹੈ। ਦੂਜੇ ਨੰਬਰ ਤੇ ਆਉਂਦੀ ਹੈ V L C C institute ਦੀ ਮੁੰਬਈ ਬ੍ਰਾਂਚ। V L C C institute ਦੀ ਮੁੰਬਈ ਬ੍ਰਾਂਚ ਭਾਰਤ ਵਿੱਚ ਦੂਜੀ ਸਭ ਤੋਂ ਵੱਡੀ ਬਿਊਟੀ ਕੋਰਸ ਕਰਵਾਉਣ ਵਾਲੀ ਅਕੈਡਮੀ ਹੈ। ਦੇਸ਼ ਭਰ ਵਿੱਚ V L C C institute ਦੀਆਂ ਬਹੁਤ ਸਾਰੀਆਂ ਬ੍ਰਾਂਚਾਂ ਹਨ, ਪਰ V L C C ਦੀਆਂ ਹੋਰ ਬ੍ਰਾਂਚਾਂ ਦੇ ਮੁਕਾਬਲੇ V L C C institute ਦੀ ਮੁੰਬਈ ਬ੍ਰਾਂਚ ਵਿੱਚ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸ ਟ੍ਰੇਨਰ ਹਨ, ਜੋ ਤੁਹਾਨੂੰ ਬਰੀਕੀ ਨਾਲ ਸਮਝਾਉਂਦੇ ਹਨ। V L C C institute ਦੇ ਇੱਕ ਬੈਚ ਵਿੱਚ ਚਾਲੀ ਤੋਂ ਪੰਜਾਹ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇੱਥੋਂ ਇੱਕ ਪੂਰਾ ਬਿਊਟੀ ਪਾਰਲਰ ਕੋਰਸ ਪੂਰਾ ਕਰਨ ਵਿੱਚ ਇੱਕ ਸਾਲ ਲੱਗੇਗਾ ਅਤੇ ਫੀਸ ਲਗਭਗ ਪੰਜ ਲੱਖ ਰੁਪਏ ਹੋਏਗੀ। V L C C institute Mumbai branch ਵਿੱਚ ਪਲੇਸਮੈਂਟ ਅਤੇ ਇੰਟਰਨਸ਼ਿਪ ਵੀ V L C C ਦੀਆਂ ਹੋਰ ਬ੍ਰਾਂਚਾਂ ਦੇ ਮੁਕਾਬਲੇ ਵਧੀਆ ਹੈ ਅਤੇ ਇੱਥੋਂ ਕੋਰਸ ਕਰਨ ਵਾਲੇ ਕੁਝ ਸਟੂਡੈਂਟਸ ਨੂੰ ਹੀ ਆਪਣੇ ਆਪ ਜੋਬ ਲੱਭਣੀ ਪੈਂਦੀ ਹੈ। ਤੁਸੀਂ ਸਕਰੀਨ ਤੇ V L C C academy ਦਾ ਪੂਰਾ ਪਤਾ ਦੇਖੋਗੇ। ਤੀਜੇ ਨੰਬਰ ਤੇ ਆਉਂਦੀ ਹੈ ਲੈਕਮੇ ਅਕੈਡਮੀ ਮੁੰਬਈ। ਲੈਕਮੇ ਅਕੈਡਮੀ ਦੀ ਮੁੰਬਈ ਬ੍ਰਾਂਚ ਭਾਰਤ ਵਿੱਚ ਬਿਊਟੀ ਕੋਰਸ ਲਈ ਤੀਜੇ ਨੰਬਰ ਤੇ ਆਉਂਦੀ ਹੈ। ਲੈਕਮੇ ਅਕੈਡਮੀ ਦੀਆਂ ਦੇਸ਼ ਭਰ ਵਿੱਚ ਬਹੁਤ ਸਾਰੀਆਂ ਬ੍ਰਾਂਚਾਂ ਹਨ, ਪਰ ਲੈਕਮੇ ਦੀਆਂ ਹੋਰ ਬ੍ਰਾਂਚਾਂ ਦੇ ਮੁਕਾਬਲੇ ਲੈਕਮੇ ਅਕੈਡਮੀ ਮੁੰਬਈ ਵਿੱਚ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸ ਟ੍ਰੇਨਰਸ ਹਨ, ਜੋ ਤੁਹਾਨੂੰ ਵੇਰਵੇ ਨਾਲ ਸਮਝਾਉਂਦੇ ਹਨ। ਲੈਕਮੇ ਅਕੈਡਮੀ ਮੁੰਬਈ ਦੇ ਇੱਕ ਬੈਚ ਵਿੱਚ ਤੀਹ ਤੋਂ ਚਾਲੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਸ ਵਿੱਚ ਇੱਕ ਸਾਲ ਲੱਗਦਾ ਹੈ ਅਤੇ ਇੱਥੋਂ ਇੱਕ ਪੂਰਾ ਬਿਊਟੀ ਪਾਰਲਰ ਕੋਰਸ ਕਰਨ ਦੀ ਫੀਸ ਪੰਜ ਲੱਖ ਪੰਜਾਹ ਹਜ਼ਾਰ ਰੁਪਏ ਹੈ। ਲੈਕਮੇ ਅਕੈਡਮੀ ਮੁੰਬਈ ਬ੍ਰਾਂਚ ਦੀ ਪਲੇਸਮੈਂਟ ਅਤੇ ਇੰਟਰਨਸ਼ਿਪ ਵੀ ਲੈਕਮੇ ਦੀਆਂ ਹੋਰ ਬ੍ਰਾਂਚਾਂ ਦੇ ਮੁਕਾਬਲੇ ਵਧੀਆ ਹੈ ਅਤੇ ਇੱਥੋਂ ਕੋਰਸ ਕਰਨ ਵਾਲੇ ਕੁਝ ਵਿਦਿਆਰਥੀਆਂ ਨੂੰ ਹੀ ਆਪਣੇ ਆਪ ਜੋਬ ਲੱਭਣੀ ਪੈਂਦੀ ਹੈ। ਤੁਸੀਂ ਸਕਰੀਨ ਤੇ ਲੈਕਮੇ ਅਕੈਡਮੀ ਮੁੰਬਈ ਦਾ ਪੂਰਾ ਪਤਾ ਦੇਖੋਗੇ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ ਹੈ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ। ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।